ਸੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਜੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਹੀਓ ਕੀ ਆਤਮਿਕ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਸਾਹਿਬਾਨ, ਚਾਰ ਸਾਹਿਬਜ਼ਾਦੇ ਸਾਹਿਬਾਨ, ਚਾਲੀ ਮੁਕਤੇ ਸਾਹਿਬਾਨ, ਹਠਿਓ ਜਪਿਓ ਤਪਿਓ ਸ਼ਹੀਦੋ ਚਤੁਰ ਗੁਪਤੋ ਸਿੰਘ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਦੇ ਹਜ਼ੂਰ ਸੁਭਾਗ ਭਰੀਆਂ ਜੋੜੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹਾਜ਼ਰ ਹੋਈਆਂ ਹਨ। ਸਮੂਹ ਸਾਧ ਸੰਗਤਾਂ ਵੱਲੋਂ ਅਤੇ ਨੇਕ ਸੇਵਕ ਸਭਾ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਰਵਾਏ ਜਾਂਦੇ ਹਨ। ਪ੍ਰੋਗਰਾਮ ਦੇ ਤਹਿਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਨੰਦ ਕਾਰਜ ਹੋਣ ਜਾ ਰਹੇ ਨੇ। ਆਪ ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਸੁਭਾਗ ਭਰੀਆਂ ਜੋੜੀਆਂ ਆਪ ਜੀ ਦੇ ਚਰਨਾਂ ਵਿਖੇ ਨਤਮਸਤਕ ਹਨ। ਸਮੂਹ ਸਾਧ ਸੰਗਤਾਂ ਹਾਜ਼ਰਨ ਮਹਾਰਾਜ ਸਾਹਿਬ ਸੱਚੇ।
ਤੈਂ ਲਾਗੀ। ਹੱਬੇ ਸਾਕ ਕੁੜਾਵੇ ਡਿਠੇ, ਹੱਬੇ ਸਾਕ ਕੁੜਾਵੇ ਡਿਠੇ, ਤੋ ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ।
ਨਾਨਕ ਹਰ ਗੁਣ ਗਾਏ ਲੱਖ ਪ੍ਰਭ ਲਾਖੀਆ।
ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜਿਓ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਤੇ ਆਪ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਅਰਧ ਸਭ ਕਿਲਬਿਖ ਪਾਪ ਗਵਾਇਆ। ਸਤਿਗੁਰ ਗੁਰ ਪੂਰਾ ਸਭ ਸਵਾਰਨਾ ਲਾਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਮ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕੁਛ ਹੈ ਜਿਸ ਦੇਹਿ ਸੋ ਪਾਇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ।
ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ।
ਦੁੱਖ ਤੇ ਫਿਰ ਬਹੁਤ ਦੁਨੀਆ ਦੇ ਵਿੱਚ ਤੁਰੇ ਫਿਰਦੇ ਆ। ਸੁਖੀਆ ਉਹੀ ਆ ਜਿਹੜਾ ਨਾਮ ਜਪਦਾ, ਜਿਹੜਾ ਗੁਰੂ ਦੇ ਚਰਨਾਂ ਨਾਲ ਲੱਗਾ, ਜਿਹੜਾ ਸਿਮਰਨ ਕਰਦਾ, ਉਹ ਸੁਖੀਆ ਵਾ। ਬਾਕੀ ਸਾਰਾ ਸੰਸਾਰ ਦੁਖੀਆ ਵਾ। ਇਸ ਕਰਕੇ ਗੁਰੂ ਵਾਲੇ ਜ਼ਰੂਰ ਬਣਨਾ ਵਾ, ਸੁੱਖ ਪਾਉਂਗੇ। ਇੱਕ ਦੂਜੇ ਦੇ ਮਾਤਾ ਪਿਤਾ ਨੂੰ।
ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ। ਉਸਤਤ ਨਿੰਦਾ ਨਾਨਕ ਜੀ। ਰਾਮ ਜੀਓ ਕਰਮ ਦ੍ਰਿੜੋ ਹਰਿ ਨਾਮ ਧਿਆਇ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰੱਬ ਸਭ ਕਿਲਵਿਖ ਪਾਪ ਗਵਾ, ਸਹਿਜ ਆਨੰਦ ਹੋਆ।
ਲਾਮਨ ਸਹਿਜ ਭਇਆ ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ ਹਰ ਮਨ ਚਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਭਜੀ।
ਮਨ ਸਹਿਜ ਪਿਆ ਹਰਿ ਪਾਇਆ ਬਲ ਜਨ ਨਾਨਕ ਪਾਏ ਸਤਿਗੁਰ ਮੈਂ ਪਾਇਆ, ਗੁਰ ਕਾ ਪਾਇਆ ਸਹਿਜ ਰਾਗ ਰਤਨ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਾ ਸਿਮਰਾ ਸ਼੍ਰੀ ਹਰਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਹਲਕੇ ਦੇ ਕੌਂਸਲਰ ਵੀ ਹੋ ਤੁਸੀਂ, ਤਾਂ ਮੌਕੇ 'ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਂਗਰਸ ਪਾਰਟੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਰਦਾਰ ਮਨਜੀਤ ਸਿੰਘ ਜੀ ਵੇਰਕਾ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ, ਉਹਨਾਂ ਦੀ ਪ੍ਰੇਰਨਾ ਦੇ ਨਾਲ ਸਾਡੀ ਕਾਂਗਰਸ ਦੀ ਸਾਰੀ ਹੀ ਟੀਮ ਅੱਜ ਦਾ ਇਸ ਜਿਹੜਾ ਸਮੂਹਿਕ ਵਿਆਹ ਵਿਵਾਹ ਸਮਾਰੋਹ ਆਯੋਜਿਤ ਆ, ਉਹਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ। ਮੈਂ ਆਪਣੇ ਨਗਰ ਵੱਲੋਂ ਇਸ ਸੰਸਥਾ ਦੇ ਪ੍ਰਧਾਨ ਲੱਖਾ ਜੀ ਦਾ ਬਹੁਤ ਬਹੁਤ ਧੰਨਵਾਦ ਵਿਅਕਤ ਕਰਦਾ ਹਾਂ ਔਰ ਜਿਹੜੇ ਨਵੇਂ ਵਿਆਹੇ ਜੋੜੇ ਹਨ, ਉਹਨਾਂ ਨੂੰ ਵੀ ਅਸ਼ੀਰਵਾਦ ਦਿੰਦੇ ਹਾਂ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਔਰ ਸਾਡੇ ਨਾਲ ਇੱਥੇ ਆਏ ਸਾਡੇ ਯੂਥ ਆਗੂ ਬਲਵਿੰਦਰ ਕੁਮਾਰ ਬੋਬੀ ਜੀ, ਡੇਵਿਡ ਜੀ, ਬਚਿੱਤਰ ਸਿੰਘ ਜੀ, ਲਾਡੀ ਜੀ ਅਤੇ ਹੋਰ ਵੀ ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਟੀਮ ਆਈ ਹੈ, ਉਹਨਾਂ ਸਾਰਿਆਂ ਵੱਲੋਂ ਇੱਕ ਵਾਰੀ ਫੇਰ ਇਸ ਪਵਿੱਤਰ ਸਥਾਨ ਤੇ ਪਹੁੰਚੀਆਂ ਹੋਈਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਬੜੀ ਵੱਡੀ ਸ- ਜ਼ਿੰਮੇਵਾਰੀ ਹੈ ਕਰਨਾ, ਇਕੱਲੇ ਵਿਚਾਰੇ ਕਰਦੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਕੱਲੇ ਨਹੀਂ ਜੀ, ਇਹਨਾਂ ਦੇ ਨਾਲ ਸਮੁੱਚਾ ਜਿਹੜਾ ਹੈਗਾ ਵਾ ਨਗਰ ਉਹ ਇਹਨਾਂ ਦੇ ਨਾਲ ਹਮੇਸ਼ਾ ਹੀ ਖੜਾ ਰਹਿੰਦਾ ਹੈ। ਔਰ ਇਸ ਤੋਂ ਇਲਾਵਾ ਇਹ ਹੋਰ ਵੀ ਜਿਹੜੇ ਧਾਰਮਿਕ ਕਾਰਜ ਨੇ, ਜਿਸ ਤਰ੍ਹਾਂ ਧਰਮ ਦੇ ਨਾਲ ਲੋਕਾਂ ਨੂੰ ਜੋੜਦੇ ਹਨ ਅਤੇ ਹੋਰ ਸਮਾਜਿਕ ਕੰਮ ਜਿਹੜੇ ਹੈਗੇ ਆ, ਉਹਨਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਔਰ ਇਹਨਾਂ ਨੇ ਹਮੇਸ਼ਾ ਹੀ ਸਾਡਾ ਸਾਥ ਦਿੱਤਾ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ।
ਬੜਾ ਵਧੀਆ ਜੋ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਲੱਖਾ ਜੀ ਵੱਲੋਂ ਤੇ ਪਹੁੰਚੇ।
ਅੱਜ ਜਗਰਾਤਾ ਕਮੇਟੀ, ਗੁਰਦੁਆਰਾ ਕਮੇਟੀ ਨੇ ਜੋ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਨੇ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਔਰ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਸਮਾਜ ਨੂੰ ਕਿ ਅੱਜ ਇਹਨਾਂ ਕੋਲੋਂ ਸੇਧ ਲੈਂਦਿਆਂ ਹੋਇਆਂ ਸਾਰੇ ਸਮਾਜ ਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਵਾਤਾਵਰਨ ਦੀ ਰਾਖੀ ਕਰਨੀ ਚਾਹੀਦੀ ਆ ਔਰ ਖਾਸ ਕਰਕੇ ਜਿਹੜਾ ਨਸ਼ਾ ਪ੍ਰਚਲਿਤ ਹੈ ਸਮਾਜ ਦੇ ਵਿੱਚ, ਜਿਹਦੇ ਨਾਲ ਬਰਬਾਦੀ ਹੋ ਰਹੀ ਹੈ ਪੰਜਾਬ ਦੀ, ਉਹਨੂੰ ਰੋਕਣ ਵਾਸਤੇ ਇਹਨਾਂ ਸੰਸਥਾ ਨੂੰ ਅੱਗੇ ਆ ਕੇ ਦਰਖਤ ਲਗਾਉਣੇ ਚਾਹੀਦੇ ਨੇ ਔਰ ਬੱਚਿਆਂ ਦੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ ਹੈ।
ਪ੍ਰਧਾਨ ਪ੍ਰਧਾਨ ਜੀ, ਜਿਸ ਤਰ੍ਹਾਂ ਲੱਖਾ ਜੀ ਵੱਲੋਂ ਉਪਰਾਲਾ ਬੜਾ ਵਧੀਆ ਕੀਤਾ, ਹਰ ਸਾਲ ਇੱਕ ਤੇਤੀਵਾਂ ਪ੍ਰੋਗਰਾਮ ਹੈ, ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ। ਦੇਖੋ ਜੀ, ਲੱਖਾ ਜੀ ਵਧੀਆ ਬੰਦੇ ਨੇ, ਭਗਤ ਨੇ, ਸਮਾਜ ਦੇ ਸੇਵਕ ਨੇ, ਹਰ ਚੰਗੇ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਔਰ ਨਗਰ ਦਾ ਨਾਂ ਉੱਚਾ ਕਰਦੇ ਨੇ। ਮੈਂ ਬਾਕੀ ਵੀ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਕੋਲ ਸੇਧ ਲੈ ਕੇ ਤੁਸੀਂ ਵੀ ਆਓ, ਅਗਾਂਹ ਵੱਧ ਕੇ ਸੇਵਾ ਕਰੋ, ਜਿੱਥੇ ਕਿ ਅੱਜ ਇਹ ਮੁੰਡਾ ਲਖਵਿੰਦਰ ਸਿੰਘ ਲੱਖਾ ਤੇਤੀਵਾਂ ਜਾਗਰਣ ਕਰਾ ਰਿਹਾ ਔਰ ਬੜੀ ਵੱਡੀ ਗੱਲ ਹੈ ਕਿ ਗਿਆਰਾਂ ਸ਼ਾਦੀਆਂ ਕਰਨੀਆਂ, ਹਰ ਸ਼ਾਦੀ ਦੇ ਵਿੱਚ ਇਕਵੰਜਾ ਹਜ਼ਾਰ ਦਾ ਦਾਜ ਦੇਣਾ ਕੋਈ ਸੌਖਾ ਜਿਹਾ ਕੰਮ ਨਹੀਂਗਾ। ਲੋਕਾਂ ਦੇ ਦਰ ਦਰ ਜਾ ਕੇ ਬਾਬਾ ਜੀ ਦਾ ਕੂਕਰ ਬਣ ਕੇ ਪੈਸੇ ਇਕੱਠੇ ਕਰਦਾ, ਕਈ ਤਰ੍ਹਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ, ਪਰ ਇਹ ਅਣਥੱਕ ਵਰਕਰ ਹੈ, ਸੇਵਕ ਆ, ਭਗਤ ਆ। ਮਹਾਰਾਜ ਦੀ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ।
ਮੈਂ ਮੈਂ ਜੀ ਲਖਵਿੰਦਰ ਲੱਖਾ, ਮਾਂ ਭਗਵਤੀ ਨੇਕ ਸੇਵਕ ਸਭਾ ਦਾ ਪ੍ਰੈਜ਼ੀਡੈਂਟ ਹਾਂ। ਹਰ ਸਾਲ ਇਹ ਸਮਾਗਮ ਕਰਾਇਆ ਜਾਂਦਾ, ਮਹਾਂਮਾਈ ਦਾ ਜਗਰਾਤਾ, ਤੇਤੀਵਾਂ ਸਾਲਾਨਾ ਜਗਰਾਤਾ ਹੈ ਔਰ ਹਰ ਸਾਲ ਗਰੀਬ ਲੜਕੀਆਂ ਦੇ ਗਿਆਰਾਂ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ। ਤੋ ਸਾਰਿਆਂ ਦਾ ਸ ਯੋਗਦਾਨ ਹੁੰਦਾ ਬਹੁਤ ਜ਼ਿਆਦਾ ਵੱਡਾ। ਸਾਡੇ ਸਰਦਾਰ ਮਨਜੀਤ ਸਿੰਘ ਵੇਰਕਾ ਜੀ, ਪੰਜਾਬ ਦੇ ਜਨਰਲ ਸੈਕਟਰੀ, ਸਰਦਾਰ ਨਵਦੀਪ ਸਿੰਘ ਹੁੰਦਲ ਜੀ, ਜੋ ਕਿ ਮੌਜੂਦਾ ਕੌਂਸਲਰ ਨੇ, ਉਹ ਦੂਸਰੇ ਬਣ ਚੁੱਕੇ, ਔਰ ਡੇਵਿਡ ਜੀ, ਲਾਡੀ ਜੀ, ਪ੍ਰੇਮ ਜੀ, ਉਹ ਸਾਰਿਆਂ ਦਾ ਬਹੁਤ ਜ਼ਿਆਦਾ ਯੋਗਦਾਨ। ਹਰ ਸਾਲ ਇਹ ਵੀ ਬਹੁਤ ਸੇਵਾ ਦਿੰਦੇ ਨੇ, ਹੋਰ ਸਾਡੇ ਪਿੰਡ ਵਾਲੇ ਸਹਿਯੋਗ ਕਰਦੇ ਨੇ। ਅਸੀਂ ਚਾਹੁੰਦੇ ਕਿ ਨਸ਼ਿਆਂ ਤੋਂ ਮੁਕਤ ਹੋ ਕੇ ਅਤੇ ਸਾਰੇ ਲੋਕ ਇਹੋ ਜਿਹੇ ਧਾਰਮਿਕ ਸੰਸਥਾ ਨਾਲ ਜੁੜ ਕੇ ਅਤੇ ਚੰਗੇ ਕਰਨ ਕੰਮ ਕਰਨ, ਤਾਂ ਕਿ ਪੰਜਾਬ ਨੂੰ ਹੋਰ ਵਧੀਆ ਬਣਾ ਸਕਣ।
ਪ੍ਰਧਾਨ ਜੀ, ਇਕੱਲੇ ਜੋੜਿਆਂ ਦਾ ਵਿਆਹ ਕਰਾਇਆ ਜਾਂਦਾ, ਨਾਲ ਹੋਰ ਕੀ ਕੀਤਾ ਜਾਂਦਾ?
ਅਤੇ ਸਰ, ਜੋੜਿਆਂ ਦਾ ਵਿਆਹ ਵੀ ਕਰਾਇਆ ਜਾਂਦਾ ਔਰ ਕਿਸੇ ਨੂੰ ਖੂਨ ਦੀ ਲੋੜ ਹੋਵੇ ਜਾਂ ਸਾਡੀ ਸੁਸਾਇਟੀ ਇਕਵੰਜਾ ਮੈਂਬਰੀ ਕਮੇਟੀ ਆ, ਰਾਤ ਬਰਾਤ ਕਿਤੇ ਵੀ ਕਿਸੇ ਨੂੰ ਜ਼ਰੂਰਤ ਪੈਂਦੀ, ਆਪਾਂ ਚਲੇ ਜਾਂਦੇ ਹਾਂ। ਜੇ ਸਾਡੇ ਕੋਲ ਨਹੀਂ ਕੰਮ ਹੁੰਦਾ ਤਾਂ ਆਪਣੇ ਸੀਨੀਅਰ ਸਾਹਿਬ ਸਾਡੇ ਨਾਲ ਖੜ੍ਹੇ ਨੇ, ਇਹਨਾਂ ਨੂੰ ਕਹਿ ਦਈਦਾ, ਜਿੱਥੋਂ ਤੱਕ ਹੁੰਦਾ ਕਰਵਾਈਦਾ।
ਤੇ ਇੱਕ ਜਾਗਰਣ ਕਰਾਇਆ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜਾਗਰਣ ਹਰ ਸਾਲ ਹੁੰਦਾ ਜੀ, ਬਹੁਤ ਵੱਡਾ ਜਾਗਰਣ ਹੁੰਦਾ ਜੀ, ਜਿਹੜਾ ਤੇਤੀਵਾਂ ਜਾਗਰਣ ਹੈ, ਜਿੱਥੇ ਕਿ ਗੁਰਦਾਸ ਮਾਨ ਸਾਹਿਬ ਵ- ਵਰਗੇ ਸਿੰਗਰ ਆ ਚੁੱਕੇ ਨੇ, ਨਰਿੰਦਰ ਚੰਚਲ ਜੀ, ਹੰਸਰਾਜ ਜੀ, ਸਾਰੇ ਕੋਈ ਵੀ ਸਿੰਗਰ ਨਹੀਂ ਜਿਹੜਾ ਇੱਥੇ ਨਾ ਆਇਆ ਹੋਵੇ। ਇਸ ਸਾਲ ਵੀ ਜਿਹੜਾ ਪਰਸੋਂ ਜਾਗਰਣ ਹੁਣ ਹੋ ਰਿਹਾ ਦਸ ਜੂਨ ਨੂੰ, ਇੰਦਰਜੀਤ ਨਿੱਕੂ ਜੀ, ਤੋ ਨੂਰ ਜੋਲੀ ਪਟਿਆਲੇ ਵਾਲੇ ਆ ਰਹੇ ਨੇ, ਹੋਰ ਵੀ ਦੋ ਤਿੰਨ ਸਿੰਗਰ ਆ ਰਹੇ ਨੇ।
ਇਸ ਵਾਰ ਕੌਣ ਆ? ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਜੀ ਕਿ ਧਾਰਮਿਕ ਸੰਸਥਾ ਨਾਲ ਜੁੜਨ, ਜਿਹੜੀਆਂ ਸੇਵਾ ਸੁਸਾਇਟੀਆਂ ਕਰਦੀਆਂ ਉਹਨਾਂ ਨਾਲ ਜੁੜਨ, ਜਿਹੜੇ ਨਸ਼ਿਆਂ ਨੂੰ ਮੁਕਤ ਕਰਨ। ਜੇ ਨਸ਼ਿਆਂ ਦੇ ਜਿਹੜੇ ਬੰਦੇ ਫੜੇ ਜਾਂਦੇ ਉਹਨਾਂ ਮਗਰ ਨਾ ਜਾਇਆ ਕਰਨ। ਸਾਡੇ ਸ- ਸਾਡੇ ਵਰਗੇ ਪ੍ਰਧਾਨ ਚਲੇ ਜਾਂਦੇ, ਇਹਨਾਂ ਨੂੰ ਚਾਹੀਦਾ ਨਾ ਜਾਣ ਤਾਂ ਕਿ ਉਹਨੂੰ ਗਾਂਹ ਦੀ ਅਕਲ ਜਾ ਆ ਜਾਵੇ।
ਠੀਕ।
ਸੰਸਥਾ ਆਪੋ ਆਪਣੀ ਜਗ੍ਹਾ ਕਰਦੀਆਂ ਜੀ ਸਾਰੀਆਂ, ਹਰ ਕੋਈ ਕਰ ਰਿਹਾ। ਆਪਾਂ ਥੋੜ੍ਹੀ ਇਹੋ ਮੈਸੇਜ ਉਹਨਾਂ ਨੂੰ ਵੀ ਚੰਗੇ ਕੰਮ ਹੀ ਕਰਨੇ ਚਾਹੀਦੇ ਆ। ਕਿਸੇ ਦੇ ਮਗਰ ਲੱਗ ਕੇ ਜਾਂ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਚੰਗੇ ਕੰਮ 'ਚ ਵਿਘਨ ਹੀ ਪਾਉਂਦੇ ਨੇ, ਉਹਨਾਂ ਤੋਂ ਡਰਨਾ ਨਹੀਂ ਚਾਹੀਦਾ। ਇਹ ਨਹੀਂ ਕਹਿਣਾ ਯਾਰ ਸਾਡੀ ਬਦਨਾਮੀ ਹੁੰਦੀ ਆ, ਉਹ ਬੰਦਾ ਮਤਲਬ ਬਦਨਾਮੀ ਹੁੰਦੀ ਹੁੰਦੀ ਇਹੋ ਜਿਹੇ ਕੰਮਾਂ ਦੇ ਵਿੱਚ। ਜਦੋਂ ਤੁਸੀਂ ਚੰਗੇ ਕੰਮ ਕਰੋਗੇ ਤਾਂ ਮਾੜੇ ਇਨਸਾਨਾਂ ਦੇ ਵਿੱਚ ਵਿਘਨ ਪਾਉਣੇ ਹੀ ਪਾਉਣੇ।